ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਅੱਜ ਤੁਹਾਨੂੰ ਦੱਸਦੇ ਹਾਂ ਬਾਬਾ ਰਾਮਚੇਰਾ ਜੀ ਦਾ ਮੇਲਾ। ਲਓ ਜੀ ਵੀਰੋ, ਇਹ ਮੇਲਾ ਪਿੰਡ ਬੇਗੋਵਾਲ, ਜ਼ਿਲ੍ਹਾ ਲੁਧਿਆਣਾ ਵਿੱਚ ਲੱਗਦਾ ਤੇ ਇਹ ਜਗ੍ਹਾ ਬੜੀ ਮਹੱਤਤਾ ਵਾਲੀ ਜਗ੍ਹਾ ਵਾ, ਜੋ ਕਿ ਲੋਕ ਦੂਰੋਂ ਦੂਰੋਂ ਇਸ ਨੂੰ ਦੇਖਣ ਆਉਂਦੇ ਨੇ ਤੇ ਇਸ ਦਿਨ ਆਪਣੀਆਂ ਸੁੱਖਾਂ ਪੂਰੀਆਂ ਕਰਦੇ ਨੇ, ਜੋ ਵੀ ਸੁੱਖਾਂ ਸੁੱਖਦੇ ਨੇ। ਤੇ ਪਿੰਡ ਦੇ ਲੋਕ ਇਸ ਨੂੰ ਬੜੀ ਸ਼ਰਧਾ ਤੇ ਭਾਵਨਾ ਨਾਲ ਮਨਾਉਂਦੇ ਨੇ। ਤੇ ਇਸ ਮੇਲੇ ਵਾਲੇ ਦਿਨ ਸ਼ਾਮ ਨੂੰ ਛੇ ਵਜੇ ਝੰਡਾ ਚੜ੍ਹਦਾ ਜੀ। ਬੜੀ ਭਾਰੀ ਮਾਤਰਾ ਵਿੱਚ ਇੱਥੇ ਇਕੱਠ ਹੁੰਦਾ ਵਾ ਤੇ ਲੋਕ ਬੜੀ ਸ਼ਰਧਾ ਭਾਵਨਾ ਨਾਲ ਮਨਾਉਂਦੇ ਨੇ। ਤੇ ਜਿਸ ਦਿਨ ਝੰਡਾ ਚੜ੍ਹਦਾ ਸ਼ਾਮ ਨੂੰ ਛੇ ਵਜੇ, ਤੇ ਭਾਰੀ ਮਾਤਰਾ ਵਿੱਚ ਲੋਕ ਪ੍ਰਸ਼ਾਦ ਦਾ ਲਿਆ ਕੇ ਮੱਥਾ ਟੇਕਦੇ ਨੇ ਤੇ ਝੰਡੇ ਨੂੰ ਬੜੀ ਹਾਰ ਸ਼ਿੰਗਾਰ ਕੇ ਲੈ ਕੇ ਆਉਂਦੇ ਨੇ। ਤੇ ਮੇਲੇ ਤੋਂ ਇਸ ਜਗ੍ਹਾ ਤੋਂ ਬਾਬਾ ਜੀ ਦਾ ਅੱਧਾ ਕਿਲੋਮੀਟਰ ਤੇ ਤਪ ਸਥਾਨ ਵੀ ਬਣਿਆ ਹੋਇਆ, ਜਿੱਥੇ ਬਾਬਾ ਜੀ ਨੇ ਤਪੱਸਿਆ ਕੀਤੀ ਸੀ। ਤੇ ਉੱਥੇ ਵੀ ਲੋਕ ਆਪਣੀਆਂ ਸੁੱਖਾਂ ਸੁੱਖਦੇ ਨੇ ਤੇ ਪੂਰੀਆਂ ਕਰਦੇ ਨੇ। ਤੇ ਸ਼ਾਮ ਦੇ ਹੁਣ ਦੇਖੋ ਛੇ ਵੱਜ ਚੁੱਕੇ ਨੇ, ਝੰਡੇ ਨੂੰ ਕਿੰਨੀ ਸ਼ਰਧਾ ਭਾਵਨਾ ਨਾਲ ਲੈ ਕੇ ਆ ਰਹੇ ਨੇ, ਕਿੰਨਾ ਹਾਰ ਸ਼ਿੰਗਾਰ ਲੋਕਾਂ ਵਿੱਚ, ਕਿੰਨੀ ਭਾਵਨਾਵਾਂ, ਪਿੰਡ ਦੇ ਲੋਕ ਇਕੱਠੇ ਹੋ ਕੇ ਇਸ ਨੂੰ ਮਨਾਉਂਦੇ ਨੇ। ਤੇ ਟੋਕਰੀਆਂ ਦੇ ਟੋਕਰੀਆਂ ਇੱਥੇ ਫਲ ਫਰੂਟ, ਪ੍ਰਸ਼ਾਦ, ਲੱਡੂ, ਜਲੇਬੀਆਂ ਤੇ ਲੋਕ ਲੰਗਰ ਵੀ ਲਾਉਂਦੇ ਨੇ ਤੇ ਬੜੀ ਸ਼ਰਧਾ ਭਾਵਨਾ ਨਾਲ ਤੇ ਬੜੀ ਰੂਹ ਨਾਲ ਲੋਕ ਇਸ ਨੂੰ ਮਨਾਉਂਦੇ ਨੇ। ਤੇ ਅਗਲੀ ਵੀਡੀਓ ਵਿੱਚ ਆਪਾਂ ਇਸ ਦੀ ਇਤਿਹਾਸ ਬਾਰੇ ਵੀ ਦੱਸਾਂਗੇ। ਤੇ ਇਹ ਵੀਡੀਓ ਵੀ ਮੈਂ ਇਸ ਕਰਕੇ ਪਾਈ ਆ ਜੋ ਕਿ ਵੀਰ ਮੇਰੇ ਭਰਾ ਬਾਹਰ ਬੈਠੇ ਨੇ ਤੇ ਇਸ ਨੂੰ ਉਹ ਦੇਖਣ, ਕਈ ਕਈ ਸਾਲਾਂ ਤੋਂ ਵਿਚਾਰੇ ਮੇਰੇ ਵੀ ਨਹੀਂ ਆ ਸਕੇ ਇੱਥੇ, ਤੇ ਨਾਲੇ ਦੇਖਣ ਤੇ ਨਾਲੇ ਇਸ ਨੂੰ ਸ਼ੇਅਰ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।